ਚਾਚੇ ਦੀ ਵੱਛੀ ਦੇ ਡਾਕਟਰ ਟੀਕਾ ਲਾਉਣ ਆਇਆ ਸੀ ਤੇ ਵੱਛੀ ਚਾਰੀ ਹਲੇ ਆਸ ਹੀ ਕੋਈ ਨਹੀਂ ਸੀ।
ਡਾਕਟਰਾਂ ਦਾ ਜੇ ਐਂ ਸੇਵਾ ਰਹੀ ਨਾ ਇਹਦੀ ਤੇ ਚਾਰ ਸਾਲ ਨਹੀਂ ਮੈਂ ਇਹਦੇ ਮੂੰਹ ਕਰਦਾ ਡੇਰੇ ਨੂੰ।
ਹਾਂਜੀ, ਡਾਕਟਰ ਨੇ ਤੀਜੀ ਵਾਰ ਇਹਨੇ ਪ੍ਰੈਂਕ ਕਰ ਲਿਆ ਹੈ।
ਹਾਂ, ਆਂਦਾ ਇਹ ਜੋ ਸੇਵਾ ਰਹੀ ਨਾ, ਆਂਦਾ ਤੇਲ ਤੂਲ ਤੇ ਦਿੰਦਾ ਕੋਈ ਨਹੀਂ ਹੋਣਾ, ਨਾ ਵੰਡਾ ਪਾਉਂਦਾ ਹੋਣਾ।
ਹਾਂਜੀ, ਇਹ ਅੱਜ ਚੌਧਰੀ ਸਾਹਿਬ ਆ ਕੀ ਕਰਨ ਦੇ ਹੋ?
ਮੈਂ ਕਿਹਾ ਬਿਲਕੁਲ ਤੂੰ ਸੱਚਾ ਹੈ।
ਹੈਲੋ,
ਅਸੀਂ ਰੋਟੀ ਦੀ ਤਿਆਰੀ ਕਰਦੇ ਪਏ ਹਾਂ।
ਰੋਟੀ ਦੀ ਕਿ ਰੂਟੇ ਦੀ?
ਰੋਟੀ ਦੀ ਰੋਟੀ।
ਰੋਟੇ ਦੀ।
ਅੱਛਾ, ਮੈਂ ਕਿਹਾ ਕਹਿੰਦਾ ਰੋਟੀ ਦੀ ਤਿਆਰੀ ਕਰਨਾ।
ਰੋਟੀ ਦੀ ਕਰੋਗੇ ਤਾਂ ਐਵੇਂ ਰੋਟੀ ਦੀ ਕਰੋਗੇ।
ਹਾਂਜੀ, ਤੇ ਭਾਈ ਸੰਗਲੀਆਂ ਤੇਰੀਆਂ ਢਿੱਲੀਆਂ ਨੇ ਹਲੇ ਵੀ।
ਅੱਛਾ, ਬੜੀ ਟਾਈਟ ਹੈ।
ਕੰਮ ਆਹ ਵੇਖ।
ਯਾਰ, ਇਹਦਾ ਕੋਈ ਹੱਲ ਕਰਕੇ ਤੇ ਉਹਨੂੰ ਕਹ ਸੰਗਲ ਹੀ ਪਵਾ ਹਾਂ ਵੱਡੇ। ਲੈ ਵੀ ਚਾਚਾ, ਆ ਰਹੀ ਬਾਰਿਸ਼ ਦੀ ਚੱਸ?
ਬੜੀ।
ਬੜੀ ਚੱਸ ਆਉਂਦੀ ਨੇ ਬਾਰਿਸ਼ ਦੀ। ਇਹ ਲਓ ਜੀ, ਜਨਤਾ ਛੋਟੀ ਛੋਟੀ
ਅਸੀਂ ਨਾ ਹੁਣ ਅਸੀਂ ਨਾ ਡਰਾਈਵਰ ਬਣ ਗਏ ਰੇੜੀ।
ਛੋਟੀ ਛੋਟੀ ਜਨਤਾ ਹੋ ਗਈ ਇਕੱਠੀ।
ਕੱਟੇ ਨੂੰ ਮੈਂ ਕਿਹਾ ਵਲੋਗ ਹਿੱਸਾ ਲਓ।
ਲਾ ਵੇ ਕੱਟਿਆ, ਆ ਜਾ ਵਲੌਗ 'ਚ।
ਆ ਵੇ ਨਵਾਂ ਸਾਡਾ ਬੰਦਾ ਆਇਆ ਤਗੜਾ
ਆਹ
ਮੈਂ
ਵਕਾੜੇ ਦਾ।
ਵਕਾੜੇ ਦਾ ਹੈ।
ਅਸੀਂ ਹੁਣ
ਸੁਣਾ ਕੇ ਗੱਲਾਂ ਦੋ ਤਿੰਨ।
ਕੱਟਾ ਉਠੀਜਾ ਨਹੀਂ ਪੂਰਾ। ਕਿਉਂ ਕੱਟਿਆ?
ਇਹਦਾ ਭਰਾ ਰਹਿ ਗਿਆ ਉਹਨੂੰ।
ਕੱਟੇ ਨੂੰ ਤੇਲ ਤੋਲ ਨਹੀਂ ਆਇਆ ਹਾਲੀ।
ਆਹੋ,
ਆ ਕੱਟੇ ਨੂੰ ਤੇਲ ਤੋਂ ਨਹੀਂ ਆਇਆ।
ਕਿਉਂ ਬਈ? ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਜੀ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ। Welcome ਆ ਜੀ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਦੀ ਆਪਣੀ ਜਿਹੜੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ ਕਿ ਕੀ ਕੁਛ ਆਪਾਂ ਸਾਰੀ ਦਿਹਾੜੀ ਅੱਜ ਕਰਦੇ ਆਂ। ਤੇ ਆਪਣੇ ਕੋਲ ਹੋ ਗਈ ਸੀ ਰਾਤ ਬਾਰਿਸ਼, ਸਵੇਰ ਤਕਰੀਬਨ ਤਿੰਨ ਸਾਢੇ ਤਿੰਨ ਵਜੇ ਬਾਰਿਸ਼ ਸਟਾਰਟ ਹੋ ਗਈ ਸੀ। ਤੇ ਪਿੱਛੇ ਚਿੱਕੜ ਦੇਖ ਸਕਦੇ ਹੋ ਕਿੰਨੀ ਬਾਰਿਸ਼ ਪਈ। ਤੇ ਬਾਰਿਸ਼ ਵਿੱਚ ਥੋੜ੍ਹਾ ਜਿਹਾ ਨਿਜ਼ਾਮ ਸਾਡਾ ਔਖਾ ਹੋ ਜਾਂਦਾ, ਪੱਠੇ ਪੁੱਠੇ ਵੱਢਣੇ ਹੁੰਦੇ ਆ, ਮਾਲ ਡੰਗਰ ਨੂੰ ਪਾਉਣੇ ਹੁੰਦੇ ਆ ਤੇ ਚਿੱਕੜ ਬਥੇਰਾ ਹੁੰਦਾ। ਸੋ ਜਿਵੇਂ ਵੀ ਆਪਣਾ ਅੱਜ ਦਾ ਦਿਨ ਗੁਜ਼ਰਦਾ, ਉਹ ਤੁਹਾਡੇ ਨਾਲ ਸਾਂਝੀ ਕਰਦੇ ਆ। ਸੋ ਜੁੜ ਕੇ ਰਹਿਣਾ ਦਾ ਵਲੌਗ ਪੂਰਾ ਵੇਖਣਾ। ਲੈ ਵੀ ਚਾਚਾ, ਆ ਰਹੀ ਬਾਰਿਸ਼ ਦੀ ਚੱਸ?
ਬੜੀ।
ਬੜੀ ਚੱਸ ਆਉਂਦੀ ਨੇ ਬਾਰਿਸ਼ ਦੀ। ਇਹ ਲਓ ਜੀ, ਜਨਤਾ ਛੋਟੀ ਛੋਟੀ
ਅਸੀਂ ਨਾ ਹੁਣ ਅਸੀਂ ਨਾ ਡਰਾਈਵਰ ਬਣ ਗਏ ਰੇੜੀ।
ਛੋਟੀ ਛੋਟੀ ਜਨਤਾ ਹੋ ਗਈ ਇਕੱਠੀ।
ਕੱਟੇ ਨੂੰ ਮੈਂ ਕਿਹਾ ਵਲੋਗ ਹਿੱਸਾ ਲਓ।
ਲਾ ਵੇ ਕੱਟਿਆ, ਆ ਜਾ ਵਲੌਗ 'ਚ।
ਆ ਵੇ ਨਵਾਂ ਸਾਡਾ ਬੰਦਾ ਆਇਆ ਤਗੜਾ
ਆਹ
ਮੈਂ
ਵਕਾੜੇ ਦਾ।
ਵਕਾੜੇ ਦਾ ਹੈ।
ਅਸੀਂ ਹੁਣ
ਸੁਣਾ ਕੇ ਗੱਲਾਂ ਦੋ ਤਿੰਨ।
ਕੱਟਾ ਉਠੀਜਾ ਨਹੀਂ ਪੂਰਾ। ਕਿਉਂ ਕੱਟਿਆ?
ਇਹਦਾ ਭਰਾ ਰਹਿ ਗਿਆ ਉਹਨੂੰ।
ਕੱਟੇ ਨੂੰ ਤੇਲ ਤੋਲ ਨਹੀਂ ਆਇਆ ਹਾਲੀ।
ਆਹੋ,
ਆ ਕੱਟੇ ਨੂੰ ਤੇਲ ਤੋਂ ਨਹੀਂ ਆਇਆ।
ਕਿਉਂ ਬਈ? ਸੁਣਾ।
ਆਂਦੇ ਨਾ ਬੋ
ਲਓ ਜਨਾਬ, ਆਪਣੇ ਕੋਲ ਪ੍ਰਾਹੁਣੇ ਆ ਗਏ ਸੀ ਤੇ ਹੁਣ ਜਿਹੜਾ ਆਪਣਾ ਟਾਈਮ ਹੋ ਗਿਆ, ਜਿਹੜਾ ਪੱਠੇ ਪੁੱਠੇ ਪਾਉਂਦੇ ਆ, ਕੁਤਰ ਲਿਆ ਸੀ ਬਾਰਿਸ਼ ਦੇ ਵਿੱਚ ਹੀ ਤੇ ਹੁਣ ਵੀ ਬੱਦਲ ਪੂਰਾ ਬਣਿਆ ਹੋਇਆ।
ਓ ਬੋ।
ਸੋ ਮਾਲ ਡੰਗਰ ਨੂੰ ਪੱਠੇ ਪਾਉਂਦੇ ਆ, ਪਾ ਕੇ ਤੇ ਇਹਨਾਂ ਨੂੰ ਬੰਨ੍ਹਦੇ ਆ ਉੱਤੇ, ਇਹਨਾਂ ਨੂੰ ਖਵਾਉਂਦੇ ਆ ਪੱਠੇ। ਤੇ ਜੋ ਵੀ ਰੂਟੀਨ ਆ, ਤੁਹਾਡੇ ਨਾਲ ਸਾਂਝੀ ਕਰਾਂਗੇ। ਲੈ ਆ ਚਾਚਾ ਵੀ, ਲੈ ਆ ਪੱਠੇ ਪਾਈ ਅੰਦਰੋਂ। ਹਾਂ ਹਾਂ, ਚਲੋ ਕਿ ਸਕੂਲੇ ਦਾਖਲ ਹੋਣਾ ਜੀ। ਲੈ ਆ ਵੀ, ਲੈ ਆ। ਹਵੇਲੀ ਵੀ ਚਕਾ ਚੱਕ ਸਾਫ਼ ਹੋ ਗਈ। ਇੱਕ ਦੋ, ਚੱਲ ਇੰਜ ਘੁਮਾਈ ਜਗ੍ਹਾ ਨੂੰ।
ਇੰਨਾ ਤਾਂ ਪਿੱਛਾ ਕਰੂ।
ਲੈ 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 ਲੈ, ਹਟ ਜਾ। ਚੱਲ ਠੀਕ ਹੈ, ਲੈ ਆ ਚੱਲ। ਹੋ ਗਏ ਜਨਾਬ ਪੱਠੇ ਵਿਹਲੇ, ਮਾਲ ਡੰਗਰ ਬੰਨਿਆ ਗਿਆ। ਫਿਰ ਅੱਗੇ ਜੋ ਰੂਟੀਨ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਚਲਾ
ਲਓ ਵੀ ਟਾਈਮ ਹੋ ਗਿਆ ਸਾਡਾ ਚਵਾਈ ਦਾ ਤੇ ਮੌਸਮ ਹੱਲੇ ਵੀ ਖਰਾਬ ਬਣਿਆ।
ਇੱਥੇ ਥੋੜਾ ਮਾਰ ਕੈਮਰਾ।
ਉਹਦੇ ਲਈ ਮਾਰ ਯਾਰ ਕੈਮਰਾ, ਉਹਦਾ ਵੀ ਜਾ, ਉਹਦੇ ਲਈ ਵੀ ਮਾਰ ਕੇ ਆ ਜਾ, ਉਹ ਹੀ ਵਿਖਾ ਯਾਰ, ਉਹਦੇ ਲਈ
ਹਾਂ, ਤੂੰ ਕੀ ਆਣਾ? ਬਾ ਮੈਂ ਮੱਝ ਚੋਂਦਾ ਪਿਆ।
ਚਵਾਈ ਵਿਖਾ ਭਾਈ ਮਾਈ
ਆ ਚੋਣੀ ਤਮਦੀ ਕੋਣੀ ਐਵੇਂ ਲੱਗੇ ਹੋਏ ਆ।
ਇੱਕ ਧਾਰ ਪਹਿਲੇ ਕੱਢਦਾ ਪਿਆ ਹੈ।
ਉਹ ਲੈ ਜਾ ਪਰ ਇਹਨੂੰ, ਕਿਹਦੇ ਲੈ ਆਇਆ?
ਪਰਾਂ ਲੈ ਆ ਇਧਰ ਬਾਲਟੀ ਜਾ ਵਿਖਾ ਦੁੱਧ।
ਚੋਂਦਾ ਤੇ ਪਿਆ ਆ ਜਾ।
ਚੱਲ ਪਿੱਛੇ ਜਾ।
ਚੋਂਦਾ ਤੇ ਪਿਆ ਕੇ ਚੋਵਾਂ? ਚੋਂਦਾ ਪਿਆ ਕੇ ਚੋਵਾਂ?
ਹਾਏ ਟੀਟੂ ਦੇ ਕੰਮ ਵੇਖ, ਬੈਠਾ ਹੀ ਥੱਲੇ।
ਮੈਂ ਬਣਾਇਆ।
ਚਾਚਾ ਏ ਆ ਚਾਚਾ, ਟੀਟੂ ਦੇ ਕੰਮ ਵੇਖ।
ਇੱਕੋ ਹੀ ਬੰਨਿਆ।
ਲਾਗੇ ਲੈ ਆਵੇ, ਲਾਗੇ ਲਾਗੇ ਇਹਦੀ ਮੂਵੀ ਬਣਾ।
ਆਹੋ ਬਣਨ ਦੇ ਬਣਨ ਦੇ, ਸ਼ਾਬਾ ਸ਼ਾਬਾ, ਖਿੱਚ ਕੇ ਰੱਖ, ਖਿੱਚ ਕੇ ਰੱਖ, ਛੱਡੀ ਨਾ ਕੰਮ।
ਉਹ ਮੰਗਾ ਤੇ ਰੱਖ।
ਲਓ ਜੀ ਚੱਲੇ ਆਂ ਅਸੀਂ ਪੱਠਿਆਂ ਨੂੰ ਤੇ ਸਾਨੂੰ ਲੱਭ ਗਏ ਸੀ ਕੱਦੂ ਤੇ ਇਹ ਅਸੀਂ ਉੱਥੇ ਲਾਉਣ ਲੱਗੇ ਕਿੱਕਰ ਦੇ ਚਾਰ ਚਫੇਰੇ, ਚਲੋ ਖਾਣ ਵਾਸਤੇ ਬਣ ਜਾਣਗੇ। ਸੋ ਚੱਲਦੇ ਆਂ ਤੇ ਲਾਈਏ ਇਹਨਾਂ ਨੂੰ, ਟੋਇਆ ਸ਼ੋਇਆ ਕੱਢ ਕੇ ਤੇ ਲਾ ਦਿੰਦੇ। ਲਓ ਜੀ ਚਿੱਕੜ ਤਾਂ ਬਥੇਰਾ ਹੋ ਗਿਆ, ਖੁੱਬੀ ਜਾਣਨੇ ਅਸੀਂ। ਚੱਲ ਵੀ ਮਾਰ ਟੋਇਆ ਇੱਥੇ, ਇੱਥੇ ਕਰਕੇ ਮਾਰ, ਬਿਲਕੁਲ ਨਾਲ ਕਰਕੇ ਟੋਇਆ।
ਕਿੱਥੇ ਮਾਰਾਂ? ਤੇ ਤੂੰ ਮਾਰ ਲੈ।
ਹੈਂ ਚੱਲ ਆ ਫੜ ਮੋਬਾਈਲ, ਮੋਬਾਈਲ ਫੜ, ਮੈਂ ਟੋਇਆ ਮਾਰਨਾ। ਇੱਥੇ ਕਰਕੇ ਲਾ ਦਿੰਨੇ ਆ। ਪਿੱਛੇ ਹੋ ਜਾ, ਪਿੱਛੇ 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 ਪਿੱਛੇ। ਇੱਕ ਲਾ ਦਿੰਨੇ ਆ ਛਾਵੇਂ।
ਆ ਇੱਥੇ ਲਾ ਦਿੰਦੇ ਆ। ਲਓ ਜੀ, ਇੱਕ ਤੇ ਲਾ ਛੱਡਿਆ ਤੇ ਇੱਕ ਲਾਵਾਂਗੇ ਇੱਥੇ ਫਿਰ। ਲਓ ਜੀ, ਇਹ ਤਾਂ ਗਿਆ ਨਾ ਲੱਗ, ਵੇਖੋ ਹੋਣਗੇ ਕਿ ਨਹੀਂ ਹੋਣਗੇ, ਬਾਅਦ ਚ ਪਤਾ ਲੱਗੇਗਾ। ਬਾਕੀ ਦੋ ਚਾਰ ਹੋਰ ਹੈਗੇ ਨੇ, ਉਹ ਵੀ ਲਾਵਾਂਗੇ ਫਿਰ। ਚਲੋ
ਲੱਭਣਾ ਬਟਨ
ਨੱਪਿਆ, ਮੈਂ ਨੱਪਿਆ।
ਤੂੰ ਚਲੇ ਚੁੱਕ ਲੱਗਦਾ ਲਾ ਜਿਹੜਾ ਮੰਗਰਾ ਸੁਤਰੀ
ਤੇਰੇ ਲਈ ਇਕੱਲਾ ਕਰਨਾ ਜਾਂ ਹੋਰ ਕਿਸੇ ਲਈ?
ਪਰਾਂ ਮਾਰਾਂ ਚਾਚਾ ਨਾ ਫਲੇ।
ਲੀਆਂ ਵਿੱਚ ਹੀ ਆਏ ਲੈ ਮੇਰੇ ਲਈ ਮਾਰੀ ਓਏ, ਰੰਗ ਅੱਗੇ ਕਾਲਾ ਆਇਆ ਹੈ। ਉਹ ਕਰ ਕਰ ਕਰ
ਆ ਚਾਚੇ ਦਾ ਰੰਗ ਚਿੱਟਾ ਹੁੰਦਾ ਹੀ ਕਿ ਨਹੀਂ?
ਤੇਰੇ ਤੇਰਾ ਵੱਜ ਗਿਆ ਵੀ ਹੈ।
ਜੇ ਚਿੱਟਾ ਰੰਗ ਨਾ ਨਾ ਆਇਆ ਤੇ ਮੁੜ ਤੇਰੀ ਸ਼ਾਮਤ ਆ ਜਾਣੀ ਹੈ।
ਚਲੋ ਲਿਆ ਵੀ ਲਿਆ ਵੀ ਲਿਆ, ਚੌਧਰੀ ਪਰਾਂ ਫੜਾ। ਲਓ ਜੀ ਜਨਾਬ, ਪੱਠੇ ਵੱਢ ਲੈਣੇ ਤੇ ਹੁਣ ਚੱਲੇ ਆ ਟਰੈਕਟਰ ਲੈ ਕੇ, ਟਰਾਲੀ ਟੋਰ ਲਈ ਆ, ਚਲੀਏ। ਪਸੀਨੋ ਪਸੀਨ ਹੋ ਗਏ ਆ। ਵੇਖੋ ਯਾਰਾ, ਕੰਮ ਜਿਹੜਾ ਨਾ ਅੱਜ ਵਾਹਵਾ ਹੀ ਗਰਮ ਵੀ ਸੀ ਕੰਮ, ਠੰਡਾ ਵੀ ਸੀ। ਨਿਕਲ ਗਈ ਟਰਾਲੀ ਵੀ ਫਸਣ ਦਾ ਹੀ ਸੀ। ਤੇ ਮਾਸ਼ਾਅੱਲਾ ਇੱਧਰ ਝੋਨਿਆਂ 'ਚ ਵੀ ਪਾਣੀ ਪੂਰਾ ਹੁਣ ਖਲੋਤਾ। ਕਿਉਂ ਵੀ ਮੈਂ ਕਿਹਾ ਝੋਨੇ ਤੈਨੂੰ ਚਾਰ ਦਿਨ ਪੈ ਜਾਣਗੇ, ਰੱਬ ਝੋਨੇ ਸਹੀ ਲਵਾਏ ਯਾਰ ਕੀ ਹਨਾ।
ਦੋਨੇ ਸਾਰਾ ਮੇਰੇ ਤੇ ਇੰਨਾ ਵੀ ਮੈਂ ਲੋਕੀ ਬਿਲ ਤੋਂ ਤਾਰ ਤਾਰ ਮਰ ਖਾ ਜਾਂਦੇ ਸਨ।
ਬਿਲਕੁਲ ਪਿਛਲੀ ਵਾਰ ਬਿਲਕੁਲ ਲੋਕੀ ਬਿੱਲ ਤਾਰ ਤਾਰ ਥੱਕ ਗਿਆ। ਰੱਬ ਦੀ ਕੁਦਰਤ ਹੈ ਨਾ, ਬੰਦਾ ਕਿੰਨਾ ਪਾਣੀ ਪੂਰਾ ਕਰਦਾ, ਕਦੀ ਨਹੀਂ ਪੂਰਾ ਹੋਇਆ। ਤੇ ਰੱਬ ਨੇ ਇੱਕ ਦਿਨ ਬਾਰਿਸ਼ ਪਾਈ ਤੇ ਪਾਣੀ ਸਾਰੇ ਪੂਰੇ ਹੋ ਗਏ ਨੇ। ਰੱਬ ਦੀ ਸ਼ਾਨ ਭਾਈ।
ਐਸਾ ਤਾਂ ਅੱਲਾ ਗਿਆ
ਹੁਣ ਸਾਹਿਬ ਜੀ ਕੁਤਰਨੇ ਪੱਠੇ?
ਕਿਤਨੇ ਮੰਗਰਾ ਤੋਂ ਬਾਬਾ ਫਿਰ
ਚਲੋ ਜਨਾਬ, ਥੋੜਾ ਬਹੁਤਾ ਕੁਤਰਨੇ ਆ, ਕੁਤਰ ਲੈਨੇ ਆ। ਇੱਧਰ ਬੰਦੇ ਟਰੈਕਟਰਾਂ ਨੂੰ ਲੱਗੇ ਨੇ, ਉਹ ਵੀ ਵੇਖੀਏ ਚੱਲ ਕੇ ਉਹ ਕੀ ਕਰਨ ਦੇ ਨੇ।
ਕੀ ਕਰਨਾ?
ਲਓ ਜੀ, ਚਾਚੇ ਨਾਲ ਹੋ ਗਿਆ ਪ੍ਰੈਂਕ। ਚਾਚੇ ਦੀ ਵੱਛੀ ਦੇ ਡਾਕਟਰ ਟੀਕਾ ਲਾਉਣ ਆਇਆ ਸੀ ਤੇ ਵੱਛੀ ਵਿਚਾਰੀ ਹਲੇ ਆਸ ਹੀ ਕੋਈ ਨਹੀਂ ਸੀ।
ਡਾਕਟਰਾਂ ਦਾ ਜੇ ਐਂ ਸੇਵਾ ਰਹੀ ਨਾ ਇਹਦੀ ਤੇ ਚਾਰ ਸਾਲ ਨਹੀਂ ਮੈਂ ਇਹਦੇ ਮੂੰਹ ਕਰਦਾ ਡੇਰੇ ਨੂੰ।
ਹਾਂਜੀ, ਡਾਕਟਰ ਨੇ ਤੀਜੀ ਵਾਰ ਇਹਨੇ ਪ੍ਰੈਂਕ ਕਰ ਲਿਆ।
ਹੈ।
ਆਂਦਾ ਇਹ ਜੋ ਸੇਵਾ ਰਹੀ ਨਾ, ਆਂਦਾ ਤੇਲ ਤੂਲ ਤੇ ਦਿੰਦਾ ਕੋਈ ਨਹੀਂ ਹੋਣਾ, ਨਾ ਵੰਡਾ ਪਾਉਂਦਾ ਹੋਣਾ।
ਹਾਂਜੀ, ਇਹ ਅੱਜ ਚੌਧਰੀ ਸਾਹਿਬ ਹੈ ਕੀ ਕਰਨ ਦੇ ਉਹ?
ਮੈਂ ਕਿਹਾ ਬਿਲਕੁਲ ਤੂੰ ਸੱਚਾ ਹੈ।
ਹੈਲੋ,
ਇਹ ਰੋਟੇ ਦੀ ਤਿਆਰੀ ਕਰਦੇ ਪਏ ਆਂ।
ਰੋਟੀ ਦੀ ਕਿ ਰੂਟੇ ਦੀ?
ਰੋਟੇ ਦੀ ਰੋਟੀ
ਰੋਟੇ ਦੀ।
ਅੱਛਾ, ਮੈਂ ਕਿਹਾ ਕਹਿੰਦਾ ਰੋਟੀ ਦੀ ਤਿਆਰੀ ਕਰਨਾ।
ਰੋਟੀ ਦੀ ਕਰੋਗੇ ਤਾਂ ਫਿਰ ਰੋਟੀ ਦੀ ਕਰੋਗੇ।
ਹਾਂਜੀ, ਤੇ ਭਾਈ ਸੰਗਲੀਆਂ ਤੇਰੀਆਂ ਢਿੱਲੀਆਂ ਨੇ ਹਲੇ ਵੀ।
ਅੱਛਾ, ਟਾਈਟ ਹੈ।
ਕਰ ਲਈ ਆਹ ਵੇਖ।
ਯਾਰ, ਇਹਦਾ ਕੋਈ ਵੀ- ਹੱਲ ਕਰਕੇ ਤੇ ਉਹਨੂੰ ਕਹ ਸੰਗਲ ਹੀ ਪਵਾ ਹਾਂ ਵੱਡੇ।
ਵੱਡੇ ਸੰਗਲ ਕਿਹੜਾ ਰੋਜ਼ ਰੋਜ਼ ਮਿਲਣਾ ਆ,
ਆ ਗਏ।
ਚੱਲ ਬੱਤੀ ਨੂੰ ਬੰਦ ਯਾਰ, ਫੜ
ਬੜੇ ਤਰਲਿਆਂ
ਹਾਂਜੀ,
ਦਾਤਰੀਆਂ ਯਾਰ ਰੱਖ।
ਨਾਲ ਲਿਆ।
ਪੰਦਰਾਂ ਹਜ਼ਾਰ
ਲਿਆਓ ਲਿਆਓ ਸਾ ਦਾਤਰੀਆਂ ਫੜਾਓ ਮੈਨੂੰ।
ਬੱਤੀ ਨਾ ਬੰਦ ਹੋਵੇ।
ਚਲੋ ਹਾਂਜੀ, ਸੰਗਲੀਆਂ ਲਿਆਓ, ਪੰਜ ਹਜ਼ਾਰ ਖਰਚੋ, ਸੈਕਿੰਡ ਹੈਂਡ ਵੀ ਲੱਭ ਜਾਂਦੀਆਂ ਨੇ।
ਪੰਜ ਪੰਜ ਹਜ਼ਾਰ ਦੀਆਂ ਸੰਗਲੀਆਂ ਨੇ।
ਹਾਂ, ਬੜੇ ਤਰਲਿਆਂ ਨਾਲ ਲਿਆਏ ਨੇ ਰੋਟਾ, ਬੜੇ ਤਰਲਿਆਂ ਨਾਲ ਇਹਨੂੰ ਉਹਨੇ ਜਵਾਬ ਦਿੱਤਾ।
ਹਾਂ ਚਲੋ ਭਾਈ, ਚੰਗੀ ਗੱਲ ਹੈ, ਲੱਭ ਗਿਆ ਕਿ ਹੋਰ ਕੀ ਚਾਹੀਦਾ ਤੁਹਾਨੂੰ, ਕੰਮ ਸੌਖਾ ਹੋ ਗਿਆ।
ਉਹਨੇ ਕਿਹਾ ਨਹੀਂ ਹੈ।
ਹੂੰ ਚਲੋ ਜੀ, ਲਓ ਜੀ, ਇਹ ਤੇ ਫਿਰ ਇਹ ਰੂਟਾ ਤੇ ਅਸੀਂ ਕਰਦੇ ਵਲੌਗ ਐਂਡ। ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।